ਕਮਿਸ਼ਨਰ ਪੁਲਿਸ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਅਤੇ ਵੱਖ-ਵੱਖ ਤਿੰਨ ਮੁਕੱਦਮਿਆਂ ਵਿੱਚ ਹੋਈ ਹੀਰੋਇਨ, ਪਿਸਟਲ ਅਤੇ ਡਰੱਗ ਮਨੀ ਦੀ ਬਰਾਮਦਗੀ ਬਾਰੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਅਸੀਂ ਅ, ਦੋ ਕੇਸਾਂ ਦੇ ਵਿੱਚ ਇੱਕ ਇੱਕ ਕਿਲੋ ਹੀਰੋਇਨ ਬਰਾਮਦ ਕੀਤੀ ਹੈ ਤੇ ਟੋਟਲ ਜੇ ਰਿਕਵਰੀ ਦੇਖੀਏ ਤੇ ਦੋ ਕਿਲੋ ਅੱਸੀ ਗ੍ਰਾਮ ਹੀਰੋਇਨ, ਪੰਜ ਲੱਖ ਡਰੱਗ ਮਨੀ, ਇੱਕ ਪਿਸਟਲ ਬੱਤੀ ਬੋਰ, ਇੱਕ ਕਾਰ ਵਰਨਾ। ਜਿਹੜਾ ਐਫ ਆਈ ਆਰ ਨੰਬਰ ਦੋ ਸੌ ਛੱਬੀ ਹੈ ਛੇਹਰਟਾ ਦੇ ਵਿੱਚ, ਜਿੱਥੇ ਪਹਿਲਾਂ ਢਾਈ ਕਿਲੋ ਫ- ਅ, ਜਿਹੜੀ ਹੀਰੋਇਨ ਫੜੀ ਗਈ ਸੀ ਔਰ ਤਿੰਨ ਸੋਫਿਸਟੀਕੇਟਡ ਵੈਪਨ ਪਿਸਟਲ ਫੜੇ ਗਏ ਸੀ, ਉਹਦੇ 'ਚ ਹੀ, ਅ, ਰਿਮਾਂਡ ਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਮਨਜੀਤ ਏਲੀਅਸ ਭੋਲਾ ਰਾਜਾ ਸੰਸੀ ਦਾ, ਉਹ ਉਹਦੇ ਤੋਂ ਇੱਕ ਕਿਲੋ ਹੋਰ ਬਰਾਮਦ ਕੀਤੀ ਗਈ ਹੈ ਹੀਰੋਇਨ ਔਰ ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ। ਸੋ ਇਹਦੇ ਨਾਲ ਇਸ ਕੇਸ ਦੇ ਵਿੱਚ ਤਿੰਨ ਕਿਲੋ ਇੱਕ ਸੌ ਬਾਨਵੇਂ ਗ੍ਰਾਮ ਹੀਰੋਇਨ, ਤਿੰਨ ਪਿਸਟਲ ਤੇ ਦੋ ਲੱਖ ਸੱਠ ਹਜ਼ਾਰ ਡਰੱਗ ਮਨੀ ਤੇ ਬਾਕੀ ਜਿਹੜੇ ਅ, ਬਰਾਮਦਗੀਆਂ ਪਹਿਲਾਂ ਹੋ ਚੁੱਕੀਆਂ। ਸੈਕੰਡ ਕੇਸ ਜਿਹੜਾ ਹੈ, ਉਹ ਦਿਲਪ੍ਰੀਤ ਏਲੀਅਸ ਹਨੀ ਨੂੰ ਫੜਿਆ। ਇਹ ਲੋਹਾਰਕਾ ਰੋਡ ਅੰਮ੍ਰਿਤਸਰ ਦਾ ਤੇ ਰਾਜਾ ਸੰਸੀ ਏਰੀਏ ਦੇ ਰਹਿਣ ਵਾਲਾ, ਪਿੱਛੋਂ ਉੱਥੇ ਕੰਮ ਕਰਦਾ ਲੋਹਾਰਕਾ ਰੋਡ ਤੇ, ਇਲੈਕਟ੍ਰਿਕ ਇੰਜੀਨੀਅਰ ਹੈ, ਸੀਮੈਂਟ ਕੰਪਨੀ 'ਚ ਲੱਗਿਆ ਹੋਇਆ। ਇਹ ਤੋਂ ਵੀ ਇੱਕ ਕਿਲੋ ਹੀਰੋਇਨ ਬਰਾਮਦ ਕੀਤੀ ਹੈ, ਪੀਐਸ ਏਅਰਪੋਰਟ ਤੇ ਪਰਚਾ ਦਰਜ ਕੀਤਾ ਗਿਆ। ਤੀਸਰੇ ਕੇਸ ਦੇ ਵਿੱਚ ਸੀਆਈਏ ਸਟਾਫ ਤਿੰਨ ਵੱਲੋਂ ਦੋ ਡਰੱਗ ਸਮਗਲਰ ਫੜੇ ਗਏ, ਜਿਨ੍ਹਾਂ ਤੋਂ ਅੱਸੀ ਗ੍ਰਾਮ ਹੀਰੋਇਨ, ਇੱਕ ਪਿਸਟਲ ਬੱਤੀ ਬੋਰ, ਮੈਗਜ਼ੀਨਸ ਜਿਹੜੇ ਤੇ ਇੱਕ ਰਾਉਂਡ, ਪੰਜ ਲੱਖ ਦੋ ਹਜ਼ਾਰ ਰੁਪਇਆ ਡਰੱਗ ਮਨੀ ਤੇ ਇੱਕ ਕਾਰ ਜਿਹੜੀ ਹੈ ਉਹ ਬਰਾਮਦ ਕੀਤੀ ਹੈ। ਇਹ ਜਿਹੜੇ ਦੋਨੇ ਮੁਲਜ਼ਮ ਨੇ, ਇੱਕ ਗੌਤਮ ਸੋਨੀ ਹੈ, ਇੱਕ ਸ਼ੁਭਮ ਕੁਮਾਰ ਏਲੀਅਸ ਸੱਬੀ। ਇਹ ਦੋਨਾਂ ਦੇ ਖਿਲਾਫ ਪਹਿਲਾਂ ਵੀ ਹੀਨੀਅਸ ਕ੍ਰਾਈਮ ਦੇ ਪਰਚੇ ਦਰਜ ਹੈ। ਔਰ ਜੇ ਗੌਤਮ ਸੋਨੀ ਦੀ ਗੱਲ ਕਰੀਏ, ਇਹਦੇ ਖਿਲਾਫ ਇੱਕ ਮਰਡਰ, ਰੇਪ ਤੇ ਪੌਕਸੋ ਦੇ ਕੇਸ ਨੇ ਵੇਰਕਾ ਤੇ ਸਦਰ ਅੰਮ੍ਰਿਤਸਰ ਦੇ ਵਿੱਚ। ਸ਼ੁਭਮ ਦੇ ਖਿਲਾਫ ਇੱਕ ਪੱਚੀ ਆਰਮਜ਼ ਐਕਟ ਦਾ ਨਜਾਇਜ਼ ਅਸਲੇ ਦਾ ਪੀਐਸ ਘਰਿੰਡਾ। ਸੋ ਇਹ ਸਾਰੀ ਜਿਹੜੀ ਅਹ, ਅਹ, ਬਰਾਮਦਗੀ ਹੈ, ਇਹਦੇ ਸਬੰਧ ਚ ਮੈਂ ਸਾਰੀਆਂ ਟੀਮਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਇਹਨਾਂ ਨੂੰ ਵਾਜਬ ਅਸੀਂ ਇਨਾਮ ਦਿੱਤਾ ਜਾਏ।